ਤਸਵੀਰਾਂ ਤੁਹਾਨੂੰ ਪਿੰਡ ਨਮੋਲ ਦੀਆਂ ਦਿਖਾ ਰਹੇ ਹਾਂ, ਜਿੱਥੇ ਇੱਕ ਦੇ ਅਮਰ ਸ਼ਹੀਦ ਰਿੰਕੂ ਸਿੰਘ ਜੀ ਰਹਿਣ ਵਾਲੇ ਸਨ।
ਪਰ ਅੱਜ ਸਾਡਾ ਅੱਖੀਆਂ ਦਾ ਤਾਰਾ ਨਮੋਲ ਦਾ, ਜਿਹੜਾ ਕਿ ਸਿੱਕਮ ਦੇ ਵਿੱਚ ਸ਼ਹੀਦ ਹੋਇਆ, ਉਹਦਾ ਜਿਹੜਾ ਅੱਜ ਆਪਣਾ ਸ਼ਹੀਦੀ ਅੰਤਿਮ ਸੰਸਕਾਰ ਹੈ ਨਗਰ ਨਮੋਲ ਦੇ ਵਿੱਚ, ਜੇ ਕਹੀਏ ਅੱਜ ਕੋਈ ਚੁੱਲ੍ਹਾ ਵੀ ਨਹੀਂ ਬਲਿਆ ਹੈਗਾ।
ਇਹ ਰਿੰਕੂ ਸਿੰਘ ਜੀ ਸ਼ਹੀਦ ਹੋ ਗਏ ਦੇਸ਼ ਦੇ ਲਈ।
ਤੇ ਬੜਾ ਦੁੱਖ ਹੁੰਦਾ ਹੋਊਗਾ ਨਾ ਸਾਰੇ ਘਰੇ, ਕੀ ਮੰਮੀ ਡੈਡੀ ਕੀ ਕਹਿੰਦੇ?
ਸਾਰੇ ਸਾਰੇ ਦੁੱਖ ਮਨਾ ਰਹੇ ਨੇ ਜੀ ਇਸ ਇਹ ਰਿੰਕੂ ਸਿੰਘ ਲਈ। ਇਸ ਕਰਕੇ ਸਾਡੇ ਪਿੰਡ ਦੇ ਸਾਰੇ ਚ ਚੁੱਲ੍ਹਾ ਨਹੀਂ ਬਲਦਾ ਅੱਜ।
ਦੀ ਜਿਹੜੀ ਪਾਰਥਿਕ ਸਰੀਰ ਹੈ, ਉਸ ਨੂੰ ਜਿਹੜੇ ਪੂਰੀਆਂ ਰਸਮਾਂ ਦੇ ਨਾਲ ਦਾ ਸੰਸਕਾਰ ਕੀਤਾ ਜਾ ਰਿਹਾ ਹੈ।
ਹਾਂਜੀ, ਅਨਮੈਰਿਡ ਸੀਗਾ ਹਲੇ, 29 ਸਾਲਾਂ ਦੀ, 2016 ਦੇ ਵਿੱਚ ਭਰਤੀ ਹੋਇਆ ਸੀਗਾ ਜੀ ਮੁੰਡਾ। ਹਲੇ ਲਾ ਲਓ 10 ਸਾਲ ਭਰਤੀ ਹੋਏ ਨੂੰ ਹੋਏ ਨੇ ਜੀ ਵਿਚਾਰੇ।
ਪਿੰਡ ਹੈ ਜਿਹੜਾ ਆਪ ਮੁਹਾਰੇ ਉਰੇ ਪਹੁੰਚਿਆ। ਤਸਵੀਰਾਂ ਵਿੱਚ ਤੁਸੀਂ ਵੇਖ ਸਕਦੇ ਹੋ, ਜਿਹੜੇ ਪਿੰਡ ਵਾਸੀ ਹਨ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਦੇ ਲਈ ਉਰੇ ਪਹੁੰਚੇ ਹੋਏ ਹਨ। ਕੁਝ ਦਿਨ ਪਹਿਲਾਂ ਇੰਡੀਅਨ ਆਰਮੀ ਦੇ ਇੱਕ ਨੌਜਵਾਨ, ਜੋ ਕਿ ਸੰਗਰੂਰ ਪਿੰਡ ਨਮੋਲ ਦੇ ਰਹਿਣ ਵਾਲੇ ਸਨ, ਉਹਨਾਂ ਦਾ ਜੋ ਪਾਰਥਿਕ ਸਰੀਰ ਹੈ ਅੱਜ ਪਿੰਡ ਨਮੋਲ ਦੇ ਵਿੱਚ ਪਹੁੰਚ ਚੁੱਕਿਆ ਹੈ। ਤੁਹਾਨੂੰ ਦੱਸਣਾ ਚਾਹਾਂਗੇ ਪੂਰੇ ਰਸਮ ਰਿਵਾਜ ਦੇ ਤਹਿਤ ਜਿਹੜੇ ਅੱਜ ਫੌਜ ਅਮਰ ਸ਼ਹੀਦ ਰਿੰਕੂ ਸਿੰਘ ਦੀ ਜਿਹੜੀ ਪਾਰਥਿਕ ਸਰੀਰ ਹੈ, ਉਸ ਨੂੰ ਜਿਹੜੇ ਪੂਰੀਆਂ ਰਸਮਾਂ ਦੇ ਨਾਲ ਦਾ ਸੰਸਕਾਰ ਕੀਤਾ ਜਾ ਰਿਹਾ ਹੈ। ਦੇਖ ਸਕਦੇ ਹੋ ਪੂਰਾ ਸੰਗਰੂਰ ਜੇ ਪ੍ਰਸ਼ਾਸਨ ਅਤੇ ਜੇ ਇੰਡੀਅਨ ਆਰਮੀ ਦੀ ਗੱਲ ਕਰੀਏ ਤਾਂ ਜਿਹੜੇ ਉਹਨਾਂ ਦੇ ਯੂਨਿਟ ਦੇ ਸਾਰੇ ਅਫਸਰ ਸਨ, ਸਭ ਉੱਥੇ ਪਿੰਡ ਦੇ ਵਿੱਚ ਪਹੁੰਚੇ ਹਨ। ਪਿੰਡ ਦੀ ਗੱਲ ਕਰੀ ਜਾਵੇ ਤਾਂ ਪਿੰਡ ਦੇ ਵਿੱਚ ਪੂਰਾ ਮਾਤਮ ਸ਼ਾਹ ਹੈ, ਜਿਹੜਾ ਵੱਡੇ ਰਸ਼ ਦੇ ਵਿੱਚ ਤੁਹਾਨੂੰ ਦਿਖਾਣਾ ਚਾਹਾਂਗੇ ਤਸਵੀਰਾਂ ਦੇ ਵਿੱਚ ਭਾਰੀ ਮਾਤਰਾ ਦੇ ਵਿੱਚ ਜਿਹੜਾ ਪਿੰਡ ਦਾ ਇਕੱਠ ਹੋਇਆ ਹੈ, ਸਾਰਿਆਂ ਦੀਆਂ ਅੱਖਾਂ ਨਮ ਹਨ, ਕਿਉਂਕਿ ਜਿਹੜੇ ਅਮਰ ਸ਼ਹੀਦ ਰਿੰਕੂ ਸਿੰਘ ਜੀ ਹਨ, ਦੱਸਣਾ ਚਾਹਾਂਗੇ ਕਿ ਜੇ ਇਹਨਾਂ ਦੇ ਆਪਾਂ ਨੇਚਰ ਦੀ ਗੱਲ ਕੀਤੀ ਜਾਵੇ ਤਾਂ ਕਹਿਣਾ ਹੈ ਕਿ ਜਿਹੜੇ ਇਹ ਬਹੁਤ ਹੀ ਸੀਗੇ। ਦੇਖ ਸਕਦੇ ਹੋ ਜਿਹੜਾ ਪਾਰਥਿਕ ਸਰੀਰ ਹੈ ਉਹ ਜਿਹੜੀ ਅੰਤਿਮ ਰਸਮਾਂ ਦੇ ਲਈ, ਜਿਹੜੇ ਕਹਿ ਸਕਦੇ ਕਿ ਅੰਤਿਮ ਰਸਮਾਂ ਦੇ ਵਿੱਚ ਲੈ ਕੇ ਜਾਂਦੇ ਹਨ, ਉਹਨਾਂ ਨੂੰ ਲੈ ਕੇ ਜਾਇਆ ਜਾ ਰਿਹਾ ਹੈ।
ਗੁਰਜੰਟ ਸਿੰਘ ਜੀ, ਕੋਈ ਨਹੀਂ ਕਰੂਗਾ ਜੀ।
ਤਸਵੀਰਾਂ ਤੁਹਾਨੂੰ ਪਿੰਡ ਨਮੋਲ ਦੀਆਂ ਦਿਖਾ ਰਹੇ ਹਾਂ, ਜਿੱਥੇ ਇੱਕ ਦੇ ਅਮਰ ਸ਼ਹੀਦ ਰਿੰਕੂ ਸਿੰਘ ਜੀ ਰਹਿਣ ਵਾਲੇ ਸਨ। ਜੇ ਪਰਿਵਾਰ ਦੀ ਗੱਲ ਕਰੀ ਜਾਵੇ ਤਾਂ ਪਰਿਵਾਰ ਦੇ ਵੱਲੋਂ ਐਡਾ ਵੱਡਾ ਸਦਮਾ ਝੱਲਣਾ ਬਹੁਤ ਹੀ ਮੁਸ਼ਕਿਲ ਹੈ। ਦੱਸਣਾ ਚਾਹਾਂਗੇ ਕਿ ਜੇ ਪਿੰਡ ਦੀ ਗੱਲ ਕਰੀ ਜਾਵੇ ਤਾਂ ਪਿੰਡ ਦੇ ਹਰ ਅੱਖ ਜਿਹੜੀ ਹੈ ਨਮ ਹੈ। ਤੇ ਦੂਜੇ ਪਾਸੇ ਤੁਹਾਨੂੰ ਦਿਖਾਉਣਾ ਚਾਹਾਂਗੇ ਕਿ ਜਿਹੜੀ ਆਖਰੀ ਰਸਮਾਂ ਹੁੰਦੀਆਂ ਸਲਾਮੀ ਦੀਆਂ, ਉਹ ਦੇਣ ਦੇ ਲਈ ਵੀ ਇੰਡੀਅਨ ਆਰਮੀ ਦੇ ਜਿਹੜੇ ਜਵਾਨ ਹਨ ਉਹ ਉਰੇ ਪਹੁੰਚੇ ਹੋਏ ਹਨ।
ਸਿਰਫ ਪੰਜ
ਤਸਵੀਰਾਂ ਤੁਹਾਨੂੰ ਅਸੀਂ ਨਮੋਲ ਪਿੰਡ ਦੀਆਂ ਵਿਖਾ ਰਹੇ ਹਾਂ।
ਗ੍ਰੰਥੀ ਸਿੰਘ ਬਾਬਾ ਮੱਖਣ ਸਿੰਘ ਜੀ ਅਰਦਾਸ ਕਰਨਗੇ।
ਦੇਖ ਸਕਦੇ ਹੋ ਕਿ ਜਿਹੜੀ ਅੰਤਿਮ ਅਰਦਾਸ ਹੈ ਉਹ ਇੱਥੇ ਇਸ ਟਾਈਮ ਕੀਤੀ ਜਾ ਰਹੀ ਹੈ। ਸਾਡੇ ਨਾਲ ਕੁਝ ਪਿੰਡ ਵਾਸੀ ਵੀ ਮੌਜੂਦ ਆ, ਉਹਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਦੇ ਕਿ ਕਿਸ ਤਰ੍ਹਾਂ ਦੇਖਦੇ ਨੇ ਕਿ ਕਿਸ ਤਰ੍ਹਾਂ ਦਾ ਜਿਹੜਾ ਇਹਨਾਂ ਦਾ ਸੀ ਨੇਚਰ ਸੀਗੀ। ਤਸਵੀਰਾਂ ਤੁਹਾਨੂੰ ਪਿੰਡ ਦੀਆਂ ਵਿਖਾ ਰਹੇ ਹਾਂ, ਦੇਖ ਸਕਦੇ ਹੋ ਕਿ ਦੂਰੋਂ ਦਰਾਜ ਤੱਕ, ਜਿੰਨੀ ਦੂਰ ਤੱਕ ਕੈਮਰੇ ਦੀ ਨਿਗਾਹ ਜਾ ਰਹੀ ਆ, ਉੱਥੋਂ ਤੱਕ ਪਿੰਡ ਵਾਸੀ ਹਨ ਜਿਹੜੇ ਇੱਥੇ ਪਹੁੰਚੇ ਹੋਏ ਹਨ। ਤੇ ਸਾਡੇ ਨਾਲ ਇੱਥੇ ਸਿਆਸਤਦਾਨ ਦੀ ਗੱਲ ਕਰੀ ਜਾਵੇ ਤਾਂ ਚੈਰੀ ਸਾਹਿਬ ਵੀ ਪਹੁੰਚੇ ਹੋਏ ਨੇ। ਸਤਿ ਸ਼੍ਰੀ ਅਕਾਲ ਸਰ, ਕੀ ਕਹਿਣਾ ਚਾਹੋਗੇ ਕਿ ਜਿਹੜਾ ਅੱਜ ਇੱਕ ਘਾਟਾ ਪਿਆ ਜਿਹੜਾ ਨਹੀਂ ਪਤਾ?
ਸਾਡੇ ਬਹੁਤ ਹੀ ਸਤਿਕਾਰਯੋਗ
ਦੇਖੋ, ਇਹ ਘਾਟਾ ਨਾ ਪੂਰਾ ਹੋਣ ਵਾਲਾ ਘਾਟਾ ਹੈ। ਸਪੈਸ਼ਲੀ ਤੌਰ 'ਤੇ ਜੇ ਦੇਸ਼ ਨੂੰ ਕਰੀਏ ਅਤੇ ਪਰਿਵਾਰ ਨੂੰ ਕਰੀਏ, ਜੋ ਸੇਵਾ ਇਹ ਸਾਡਾ ਰਿੰਕੂ ਸਿੰਘ ਜੋ ਲਾਂਸ ਨਾਇਕ ਨਿਭਾ ਰਿਹਾ ਸੀ, ਮੇਰੇ ਖਿਆਲ 'ਚ ਸਾਡੇ ਸਾਰਿਆਂ ਲਈ ਫਖਰ ਦੀ ਗੱਲ ਹੈ ਕਿ ਅੱਜ ਸਾਡੇ ਸਾਰਿਆਂ ਦੀ ਰੱਖਿਆ ਕਰਦੇ ਹੋਏ ਇਹ ਸ਼ਹੀਦੀ ਪ੍ਰਾਪਤ ਉੱਥੇ ਕੀਤੀ ਹੈ, ਜੋ ਦੁਰਘਟਨਾ ਉੱਥੇ ਹੋਈ, ਅਤੇ ਇਹ ਨਾ ਪੂਰਾ ਹੋਣ ਵਾਲਾ ਘਾਟਾ ਸਾਡੇ ਸਾਰੇ ਇਸ ਨਗਰ ਲਈ, ਸਾਡੇ ਸਾਰੇ ਇਲਾਕੇ ਲਈ ਅਤੇ ਸਾਡੇ ਲਈ।
ਵੀਰ ਜੀ, ਥੋੜਾ ਥੋੜਾ ਸਾਈਡ ਤੇ ਹੋ ਜਾਓ ਜੀ। ਆਪਣਾ ਜਿਹੜੇ ਲੜਕੇ ਨੇ ਤਾਂ ਪ੍ਰਸ਼ਾਸਨ ਨੂੰ ਆਪਣਾ ਮੀਡੀਆ ਉਹਨਾਂ ਨੂੰ ਕਵਰੇਜ ਕਰ ਲੈ, ਮੀਡੀਆ ਕਵਰਿੰਗ ਕਰ ਲੈ, ਥੋੜਾ ਥੋੜਾ ਸਾਈਡ ਹੋ ਜਾਓ ਵੀਰੇ।
ਅੱਜ ਸਾਡਾ ਸਿਰ ਸਾਰਿਆਂ ਦਾ ਇਹ ਬਹੁਤ ਉੱਚਾ ਕਰਕੇ ਗਿਆ ਸਾਡਾ ਵੀਰ ਇਹ। ਸੋ ਹੋਰ ਇਹਦੇ ਵਾਸਤੇ ਹੁਣ ਅਸੀਂ ਕੀ ਕਹੀਏ, ਬਹੁਤ ਅੰਦਰੋਂ ਸਾਰਿਆਂ ਦਾ ਹੀ ਮਨ ਭਰਿਆ ਹੋਇਆ ਕਿ ਸਾਡਾ ਇੱਕ ਇਹ ਵੀਰ ਸਾਡੇ ਤੋਂ ਸਦਾ ਲਈ ਚਲਿਆ ਗਿਆ।
ਇਹ ਸਾਡਾ ਅਮਰਦੀਪ ਸਿੰਘ ਚੈਰੀ, ਤੁਸੀਂ ਦੇਖ ਸਕਦੇ ਹੋ ਗੱਲ ਕਰਦੇ ਹੋਏ ਇਹਨਾਂ ਦੀਆਂ ਅੱਖਾਂ ਨਮ ਹੋ ਗਈਆਂ, ਕਿਉਂਕਿ ਜਿਹੜਾ ਇਹ ਦਰਦ ਹੈ, ਦੁੱਖ ਹੈ, ਇਹ ਕਿਸੇ ਇੱਕ ਦਾ ਨਹੀਂ, ਸਾਰੇ ਪਿੰਡ ਦਾ, ਸਾਰੇ ਦੇਸ਼ ਦਾ, ਕਿਉਂਕਿ ਜਿਹੜਾ ਇਹ ਜਵਾਨ ਸੀਗਾ ਦੇਸ਼ ਦੀ ਸੇਵਾ ਕਰਦੇ ਹੋਏ ਸ਼ਹੀਦ ਹੋ ਚੁੱਕੇ ਹਨ। ਤਾਂ ਜੇ ਪਰਿਵਾਰ ਦੀ ਗੱਲ ਕਰੀ ਜਾਵੇ ਤਾਂ ਪਰਿਵਾਰ ਵੱਲੋਂ ਇਹ ਜਿਹੜਾ ਦਰਦ ਆ ਅੱਜ ਸਹਿਣਾ ਬਹੁਤ ਹੀ ਮੁਸ਼ਕਿਲ ਹੈ।
ਬਹੁਤ ਬਹੁਤ ਧੰਨਵਾਦ ਹੈ ਸਾਰੇ ਇਲਾਕੇ ਦੇ ਪੰਚ ਸਰਪੰਚ ਸਾਹਿਬਾਨ, ਨਗਰ ਦਾ ਸਾਰਾ ਨਗਰ। ਅੱਜ ਕਣਕ ਦਾ ਕੋਈ ਵੀ ਜੀ ਘਰੇ ਨਹੀਂ ਰਿਹਾ, ਜਿਹੜਾ ਕਿ ਸਾਰਾ ਨਗਰ ਇੱਥੇ ਮੌਜੂਦ ਹੈਗਾ।
ਪਿੰਡ ਵਾਸੀ ਦੇਖ ਸਕਦੇ ਹੋ ਆਪ ਮੁਹਾਰੇ ਇੱਥੇ ਦੂਰੋਂ ਦਰਾਰੋਂ ਇੱਥੇ ਪਹੁੰਚੇ ਹੋਏ ਹਨ। ਪ੍ਰਸ਼ਾਸਨ ਦੀ ਗੱਲ ਕਰੀ ਜਾਵੇ ਤਾਂ ਪ੍ਰਸ਼ਾਸਨ ਵੀ ਇੱਥੇ ਪਹੁੰਚਿਆ ਹੈ।
ਇਹ ਸਾਰਾ ਨਗਰ ਇੱਥੇ ਮੌਜੂਦ ਹੈਗਾ, ਨਗਰ ਦਾ ਕੋਈ ਵੀ ਜੀ ਨਹੀਂ ਰਿਹਾ।
ਵੀਰ ਨਾਲ ਗੱਲ ਕਰਾਂ, ਕੀ ਨਾਮ ਵੀਰੇ?
ਸਾਡੇ ਇਲਾਕੇ ਦੇ ਪੰਚ ਸਰਪੰਚ ਸਾਹਿਬਾਨ, ਸਾਡੀ ਐਕਸ ਆਰਮੀ ਵੈਲਫੇਅਰ ਕਮੇਟੀ ਪੰਜਾਬ,
ਮੇਵਾ ਸਿੰਘ ਪੰਚ ਜੀ, ਨਮੋਲ, ਮਿਰਜ਼ਾ ਪੱਤੀ ਨਮੋਲ ਜੀ।
ਮੇਵਾ ਜੀ, ਕਿਸ ਤਰ੍ਹਾਂ ਦੇਖਦੇ ਹੋ, ਕਿਸ ਤਰ੍ਹਾਂ ਦਾ ਜਿਹੜਾ ਬਾਈ ਦਾ ਸੁਭਾਅ ਸੀਗਾ, ਕਿਉਂਕਿ ਤੁਸੀਂ ਤਾਂ ਬਹੁਤ ਪੁਰਾਣੇ ਜਾਣਦੇ ਹੋ।
ਸਾਡੀ ਐਕਸ ਆਰਮੀ ਵੈਲਫੇਅਰ ਕਮੇਟੀ ਪੰਜਾਬ, ਸੰਯੁਕਤ ਜਵਾਨ ਮੋਰਚਾ ਪੰਜਾਬ, ਸਾਡੀ ਸਾਰੇ ਐਕਸ ਸਰਵਿਸਮੈਨ, ਸਾਰੇ ਇਲਾਕੇ ਦੇ ਪੰਚ ਸਰਪੰਚ ਸਾਹਿਬਾਨ, ਗੁਰਦੁਆਰਾ ਪ੍ਰਬੰਧਕ ਕਮੇਟੀਆਂ, ਜਿਵੇਂ ਕਿ ਉੱਭਾਵਾਲ ਵੱਡਾ ਗੁਰਦੁਆਰਾ ਦੀ ਪ੍ਰਬੰਧਕ ਕਮੇਟੀ ਵੀ ਪਹੁੰਚੀ ਹੈ।
ਬਹੁਤ ਵਧੀਆ ਸੁਭਾਅ ਸੀਗਾ ਜੀ, ਵਧੀਆ ਕਬੂਤਰਾਂ ਦੀ ਬਾਜੀ 'ਚ ਬਹੁਤ ਵਧੀਆ ਬਾਜੀ ਵਾਲੇ ਕਬੱਡੀ ਟੂਰਨਾਮੈਂਟ ਦੇ ਵਿੱਚ ਹਿੱਸਾ ਪਾਉਂਦਾ, ਖਿਡਾਰੀਆਂ ਦੇ ਵਿੱਚ ਬਹੁਤ ਵਧੀਆ ਖਿਡਾਰੀ ਨੂੰ ਵੱਡਾ ਕੱਪ ਕਰਾਇਆ।
ਬਹੁਤ ਬਹੁਤ ਧੰਨਵਾਦ।
ਐਤਕੀ ਪਿਛਲੇ ਸਾਲ 'ਚ ਬਹੁਤ ਵਧੀਆ ਮਾਣ ਨਾਲ ਮਾਣ ਦਿੱਤੇ, ਬਹੁਤ ਟੀਮਾਂ ਆਈਆਂ, ਬਹੁਤ ਵਧੀਆ ਮਾਣ ਟੀਮਾਂ ਨੂੰ ਬਹੁਤ ਵਧੀਆ ਮਾਣ ਕਰਿਆ ਜੀ।
ਤੇ ਸਾਰੇ ਆਪਣੇ ਪੰਚ ਸਰਪੰਚ ਸਾਰੇ ਹਾਜ਼ਰ ਹੋਏ ਨੇ, ਸਾਰਿਆਂ ਦਾ ਧੰਨਵਾਦ। ਨਗਰ ਨਮੋਲ ਦਾ, ਨਗਰ ਨਮੋਲ ਦੇ ਦੋਨੋਂ ਪੰਚਾਇਤਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਹਿਯੋਗ ਦੇ ਕੇ ਆਹ ਹੈ ਵੀਰ ਦਾ ਸਨਮਾਨ।
ਜੇ ਅੱਜ ਗੱਲ ਪਿੰਡ ਦੀ ਕਰੀਏ ਤਾਂ ਸਾਰੇ ਪਿੰਡ ਦੇ ਜਿਹੜੇ ਨੇ ਲੋਕ ਦੁਖੀ ਨੇ, ਆਪ ਮੁਹਾਰੇ ਉਰੇ ਪਹੁੰਚੇ ਹੋਏ ਨੇ।
ਇਹ ਤੁਹਾਡਾ ਸਨਮਾਨ ਕੀਤਾ ਹੋਇਆ, ਨਗਰ ਨਮੋਲ ਦਾ ਸਨਮਾਨ ਕੀਤਾ ਹੋਇਆ ਦੁਨੀਆ ਦੇ ਵਿੱਚ ਜਾਊਗਾ।
ਇਹ ਜੀ ਇਹ ਦੁੱਖ ਦੀ ਘੜੀ ਦੇ ਵਿੱਚ ਪਹੁੰਚੇ ਨੇ ਮਿਰਜ਼ਾ ਪਿੰਡ ਨਮੋਲ ਦੇ ਜੀ, ਪਹੁੰਚ ਰਹੇ ਨੇ ਜੀ ਸਾਰਾ ਪਿੰਡ ਨਮੋਲ ਜੀ।
ਇਹ ਜਦੋਂ ਦੁਨੀਆ ਦੇ ਵਿੱਚ ਜਾਊਗਾ, ਦੁਨੀਆ ਦੇਖੂਗੀ ਵੀ ਨਗਰ ਨਮੋਲ ਨੇ ਆਪਣੇ ਬੱਚੇ ਰਿੰਕੂ ਸਿੰਘ ਨਹਿਲ, ਸ਼ਹੀਦ ਰਿੰਕੂ ਸਿੰਘ ਨਹਿਲ ਦਾ ਜੇ
ਅੱਜ ਬਹੁਤ ਦੁੱਖ ਦੀ ਘੜੀ ਮੰਨੀ ਆ ਜੀ।
ਜੀ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਜੇ ਪਿੰਡ ਵਾਸੀਆਂ ਦੀ ਗੱਲ ਕਰੀਏ, ਪਿੰਡ ਵਾਸੀਆਂ ਤੋਂ ਵੀ ਜਿਹੜਾ ਦੁੱਖ ਹੈ, ਜਿਹੜਾ ਉਹਨਾਂ ਦਾ ਪਾਰਥਿਕ ਸਰੀਰ ਆ ਉਹ ਚਿਖਾ ਦੇ ਉੱਤੇ ਲਟਾ ਦਿੱਤਾ ਗਿਆ।
ਸ਼ਹੀਦ ਹੋ ਗਿਆ ਸੀ, ਉਹਦਾ ਸਨਮਾਨ ਕੀਤਾ, ਕਿਸ ਤਰ੍ਹਾਂ ਸਨਮਾਨ ਕੀਤਾ ਹੈਗਾ। ਬਹੁਤ ਬਹੁਤ ਧੰਨਵਾਦ ਹੈ ਨਗਰ ਨਮੋਲ ਦਾ।
ਕੁਝ ਟਾਈਮ ਦੇ ਬਾਅਦ ਹੀ ਜਿਹੜੀ ਇਹਨਾਂ ਨੂੰ ਅਗਨੀ ਦਿੱਤੀ ਜਾਵੇਗੀ।
ਬਾਕੀ ਨਗਰ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਹੈ ਜਿਹੜਾ ਤੁਸੀਂ ਡਿਸਪਲਿਨ ਦੇ ਵਿੱਚ ਰਹੇ ਹੋ।
ਤਸਵੀਰਾਂ ਤੁਹਾਨੂੰ ਪਿੰਡ ਨਮੋਲ ਦੀਆਂ ਵਿਖਾ ਰਹੇ ਹਾਂ, ਜਿੱਥੇ ਕਿ ਅਮਰ ਸ਼ਹੀਦ ਰਿੰਕੂ ਸਿੰਘ ਜੀ ਦੀ ਪਾਰਥਿਕ ਸਰੀਰ ਨੂੰ ਲਿਆਂਦਾ ਗਿਆ ਤਾਂ ਅੱਜ ਜਿਹੜੀਆਂ ਅੰਤਿਮ ਰਸਮਾਂ ਹੁੰਦੀਆਂ ਨੇ ਉਹ ਵੀ ਪੂਰੀਆਂ ਕੀਤੀਆਂ ਜਾ ਰਹੀਆਂ ਹਨ।
ਪ੍ਰਸ਼ਾਸਨ ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਹਰਵਿੰਦਰ ਸਿੰਘ ਜੀ ਖਹਿਰਾ ਡੀਐਸਪੀ ਸੁਨਾਮ, ਤੇ ਨਾਲ ਹੀ ਸਾਡੇ ਸ੍ਰੀ ਵਿਨੋਦ ਕੁਮਾਰ ਜੀ।
ਹੋਰ ਵੀ ਸਾਡੇ ਨਾਲ ਪਿੰਡ ਵਾਸੀ ਮੌਜੂਦ ਆ, ਉਹਨਾਂ ਨਾਲ ਵੀ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ।
ਬਾਈ ਜੀ, ਜਿਹੜਾ ਅੱਜ ਘਾਟਾ ਪਿਆ, ਨਾ ਝੱਲਣ ਵਾਲਾ ਘਾਟਾ, ਭਾਵੇਂ ਦੇਸ਼ ਨੂੰ ਲਾ ਲਓ ਭਾਵੇਂ ਪਿੰਡ ਨੂੰ, ਤੁਸੀਂ ਕਿੰਨੇ ਕੁ ਪੁਰਾਣੇ ਇਹਨਾਂ ਦੇ ਦੋਸਤ?
ਇਹਨਾਂ ਦੀ ਸਾਡੇ ਨਾਲ ਹੀ ਰਹਿੰਦਾ ਸੀ, ਸਾਡਾ ਦੋਸਤ ਸੀਗਾ ਜੀ ਖਾਸ। ਸਾਨੂੰ ਵੀ ਲਾ ਲਓ ਇਹ ਤਾਂ ਕਿਤੇ ਜ਼ਿੰਦਗੀ ਭਰ ਪੂਰਾ ਹੋਣ ਵਾਲਾ, ਸਾਡੇ ਵਾਸਤੇ ਤੇ ਪਰਿਵਾਰ ਵਾਸਤੇ ਤਾਂ ਹੈ ਹੀ ਨਹੀਂ ਇਹ ਘਾਟਾ ਵੀ ਕਦੇ ਜ਼ਿੰਦਗੀ ਦੇ ਵਿੱਚ ਪੂਰਾ ਹੋ ਸਕਦਾ। ਤੇ ਬਾਕੀ ਬਹੁਤ ਹੀ ਮਿਲਣਹਾਰ ਤੇ ਮਤਲਬ ਕਿ ਦੋਸਤ ਨਿਭਾਉਣ ਵਾਲਾ ਬੰਦਾ ਸੀਗਾ ਜੀ। ਸਾਨੂੰ ਤਾਂ ਐਂ ਸਮਝ ਲਓ ਵੀ ਸਾਰੇ ਪਿੰਡ ਦੇ ਵਿੱਚ 2 ਦਿਨ ਹੋ ਗਏ ਕਿਸੇ ਨੇ ਰੋਟੀ ਨਹੀਂ ਖਾਧੀ ਹੈਗੀ ਜੀ। ਵੀ ਬਹੁਤ ਦੁੱਖ ਹੋਇਆ ਸਾਨੂੰ ਲਾ ਲਓ ਪਰਿਵਾਰ ਨੂੰ, ਪਰ ਸਾਨੂੰ ਇੱਕ ਪਾਸੇ ਮਾਣ ਵੀ ਹੈ, ਜਿੱਥੇ ਦੁੱਖ ਹੈ ਤੇ ਸਾਨੂੰ ਮਾਣ ਵੀ ਹੈ ਵੀ ਹਾਂ ਸਾਡੇ ਪਿੰਡ ਦਾ, ਸਭ ਪਿੰਡ ਦਾ ਨਹੀਂ ਕਹਿ ਸਕਦੇ ਆਪਾਂ, ਸਾਰੇ ਦੇਸ਼ ਦੀ ਕਹਿ ਸਕਦੇ ਹਾਂ, ਸ਼ਹੀਦ ਹੋਇਆ ਰਿੰਕੂ ਸਿੰਘ, ਵੀ ਸਾਨੂੰ ਬਹੁਤ ਮਾਣ ਹੈ। ਸਾਨੂੰ ਲਾ ਲਓ ਵੀ ਜ਼ਿੰਦਗੀ ਭਰ ਇਹਦੇ ਮਾਣ ਰਹੂਗਾ ਰਿੰਕੂ ਸਿੰਘ ਤੇ ਦੇਸ਼ ਦੀ ਸੇਵਾ ਕਰਦਾ ਹੋਇਆ ਜਿਹੜਾ ਸ਼ਹੀਦ ਹੋ ਗਿਆ ਜੀ ਉੱਥੇ।
ਪਰਿਵਾਰ ਦੀ ਗੱਲ ਕਰੀਏ ਤਾਂ ਪਰਿਵਾਰ ਦੇ ਵਿੱਚ ਕੌਣ ਕੌਣ ਨੇ?
ਪਰਿਵਾਰ ਦੇ ਵਿੱਚ ਇਹਨਾਂ ਦੇ ਮਾਤਾ ਜੀ ਨੇ ਜੀ, ਇੱਕ ਫਾਦਰ ਸਾਹਿਬ ਨੇ ਉਹ ਬਿਮਾਰ ਰਹਿੰਦੇ ਆ, ਤੇ ਇੱਕ ਇਹਨਾਂ ਦੇ ਬ੍ਰਦਰ ਨੇ ਜੀ, ਭਰਜਾਈ ਹੈ ਇਹਨਾਂ ਦੀ, ਇੱਕ ਭਤੀਜੀ ਹੈ ਜੀ ਇਹਨਾਂ ਦੇ। ਹਾਂਜੀ।
ਅਨਮੈਰਿਡ ਸੀ?
ਹਾਂਜੀ, ਅਨਮੈਰਿਡ ਸੀ, ਹਾਲੇ 29 ਸਾਲਾਂ ਦੀ, 2016 ਦੇ ਵਿੱਚ ਭਰਤੀ ਹੋਇਆ ਸੀਗਾ ਜੀ ਮੁੰਡਾ, ਹਾਲੇ ਲਾ ਲਓ 10 ਸਾਲ ਭਰਤੀ ਹੋਏ ਨੂੰ ਹੋਏ ਨੇ ਜੀ ਵਿਚਾਰੇ ਨੂੰ। ਬਹੁਤ ਦੁੱਖ ਹੋਇਆ ਜੀ ਪਰਿਵਾਰ ਦੇ ਵਿੱਚ, ਲਾ ਲਓ ਕੱਲ੍ਹ ਦੀ ਕਿਸੇ ਨੇ ਰੋਟੀ ਨਹੀਂ ਖਾਧੀ ਹੈਗੀ।
ਧੰਨਵਾਦ। ਦੇਖ ਸਕਦੇ ਹੋ ਕਿ ਜਿਹੜੀਆਂ ਅੱਖਾਂ ਨੇ ਹਰੇਕ ਪਿੰਡ ਵਾਸੀ ਦੀਆਂ ਨਮ ਨੇ। ਇਹਨਾਂ ਦਾ ਆਖਣਾ ਹੈ ਕਿ ਜਿਹੜਾ ਵੀਰ ਹੈ ਮੇਰਾ ਬਚਪਨ ਦਾ ਦੋਸਤ ਸੀਗਾ। ਜਿਸ ਸੁਭਾਅ ਦੀ ਗੱਲ ਕਰੀ ਜਾਵੇ ਤਾਂ ਬਹੁਤ ਹੀ ਨਿੱਘੇ ਸੁਭਾਅ ਦਾ ਸੀਗਾ। 2016 ਦੇ ਵਿੱਚ ਇਹਨਾਂ ਦੀ ਭਰਤੀ ਹੁੰਦੀ ਹੈ, ਤਕਰੀਬਨ 10 ਸਾਲ ਇਹਨਾਂ ਦੀ ਨੌਕਰੀ ਨੂੰ ਹੋਏ ਹੁੰਦੇ ਨੇ। ਪਰ ਕਿਤੇ ਨਾ ਕਿਤੇ ਜਿੱਥੇ ਦੁੱਖ ਹੈ ਉੱਥੇ ਮਾਣ ਵੀ ਮਹਿਸੂਸ ਹੋ ਰਿਹਾ ਹੈ ਕਿ ਜਿਹੜਾ ਇਹ ਵੀਰ ਸੀਗਾ, ਜਵਾਨ ਸੀ, ਸਾਡੇ ਦੇਸ਼ ਦੇ ਲਈ ਇੱਕ ਸ਼ਹੀਦੀ ਦੇ ਕੇ ਗਿਆ, ਜਿਸ ਦੇ ਕਾਰਨ ਸਾਰੇ ਪਿੰਡ ਦਾ ਤੇ ਸਾਰੇ ਸ਼ਹਿਰ ਦਾ ਜਿਹੜਾ ਨਾਮ ਵੀ ਰੋਸ਼ਨ ਕਿਤੇ ਨਾ ਕਿਤੇ ਪੂਰੀਆਂ ਨਾਮ ਹਨ। ਦੱਸਣਾ ਚਾਹਾਂਗੇ ਕਿ ਵੀਰ ਹਜੇ ਅਨਮੈਰਿਡ ਸਨ ਤੇ ਘਰ ਦੇ ਵਿੱਚ ਇੱਕ ਭਰਾ ਹੈ ਤੇ ਨਾਲ ਇਹਨਾਂ ਦੇ ਮਾਂ ਪਿਓ ਹਨ। ਤੇ ਜੇ ਦੂਜੇ ਪਾਸੇ ਗੱਲ ਕਰੀ ਜਾਵੇ ਪਿੰਡ ਦੀ, ਅੱਜ ਤਾਂ ਸਾਰਾ ਪਿੰਡ ਹੈ ਜਿਹੜਾ ਆਪ ਮੁਹਾਰੇ ਉਰੇ ਪਹੁੰਚਿਆ। ਤਸਵੀਰਾਂ ਵਿੱਚ ਤੁਸੀਂ ਵੇਖ ਸਕਦੇ ਹੋ ਜਿਹੜੇ ਪਿੰਡ ਵਾਸੀ ਹਨ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਦੇ ਲਈ ਉਰੇ ਪਹੁੰਚੇ ਹੋਏ ਹਨ। ਪੱਤਲਾਂ ਤੇ ਬੈਠ ਕੇ ਇੱਥੇ ਉਹਨਾਂ ਦੀ ਜਿਹੜੀ ਦਾਹ ਦੀ ਸੰਸਕਾਰ ਦੀ ਰਸਮ ਹੈ ਉਹਨਾਂ ਨੂੰ ਵੇਖ ਰਹੇ ਹਨ। ਤਸਵੀਰਾਂ ਹਰੇਕ ਦੀਆਂ ਨਮ ਹਨ ਕਿਉਂਕਿ ਜਿਹੜਾ ਇਹ ਸ਼ਹੀਦੀ ਵੀਰ ਨੇ ਪਾਈ ਹੈ। ਜੋ ਕਿ ਜਿਹੜੇ ਆਰਮੀ ਦੇ ਜਵਾਨ ਹਨ ਉਹਨਾਂ ਵੱਲੋਂ ਵੀ ਸਲਾਮੀ ਦੇਣ ਦਾ ਜੋ ਇੱਕ ਰਸਮ ਹੁੰਦੀ ਆ ਉਹ ਵੀ ਤਕਰੀਬਨ ਤਿਆਰ ਹੋ ਚੁੱਕੀ ਹੈ। ਜੇ ਦੂਜੇ ਪਾਸੇ ਪੁਲਿਸ ਪ੍ਰਸ਼ਾਸਨ ਦੀ ਜਾਂ ਸਿਵਲ ਪ੍ਰਸ਼ਾਸਨ ਦੀ ਗੱਲ ਕੀਤੀ ਜਾਵੇ ਤਾਂ ਸਿਵਲ ਪ੍ਰਸ਼ਾਸਨ ਵੱਲੋਂ ਵੀ ਪੂਰੇ ਪੁਖਤਾ ਇੰਤਜ਼ਾਮ ਇੱਥੇ ਕੀਤੇ ਗਏ ਹਨ। ਤਸਵੀਰਾਂ ਤੁਹਾਨੂੰ ਪਿੰਡ ਨਮੋਲ ਦੀਆਂ ਅਸੀਂ ਦੇਖ ਸਕਦੇ ਹੋ ਕਿ ਜਿੱਥੇ ਕਿ ਸਾਰਾ ਪਿੰਡ ਇਕੱਠਾ ਹੋ ਚੁੱਕਿਆ ਹੈ, ਕਿਉਂਕਿ ਹਰੇਕ ਪਿੰਡ ਵਾਸੀ ਦੀ ਗੱਲ ਕਰੀ ਜਾਵੇ ਤਾਂ ਜਿਹੜਾ ਪਿੰਡ ਨੇ ਉਹਨਾਂ ਦੀ ਹਰੇਕ ਦੀ ਅੱਖ ਨਮ ਹੈ, ਨਮ ਹੋਣੀ ਹੈ, ਕਿਉਂਕਿ ਜਿਹੜਾ ਨੌਜਵਾਨ ਸੀਗਾ ਕੋਈ ਜ਼ਿਆਦਾ ਉਮਰ ਨਹੀਂ ਸੀਗੀ, ਹਜੇ ਅਨਮੈਰਿਡ ਦੱਸਿਆ ਜਾਂਦਾ ਹੈ। ਅਮਰ ਸ਼ਹੀਦ ਰਿੰਕੂ ਸਿੰਘ ਜੀ ਪਿੰਡ ਨਮੋਲ ਦੇ ਜੋ ਰਹਿਣ ਵਾਲੇ ਸਨ ਤੇ ਜੋ ਕਿ ਕੁਝ ਦਿਨ ਪਹਿਲਾਂ ਇੱਥੇ ਅਸਾਮ ਸਿੱਕਮ ਦੇ ਵਿੱਚ ਆਪਣੀ ਡਿਊਟੀ ਕਰਦੇ ਦੌਰਾਨ ਜੋ ਸ਼ਹੀਦੀ ਨੂੰ ਪ੍ਰਾਪਤ ਕਰ ਗਏ ਹਨ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ।
ਪਿੰਡ ਨਮੋਲ ਦੀਆਂ ਹਨ। ਤੇ ਸਾਡੇ ਨਾਲ ਹੋਰ ਵੀ ਇੱਥੇ ਮੌਜੂਦ ਨੇ, ਸੂਬੇਦਾਰ ਸਾਹਿਬ ਮੌਜੂਦ ਨੇ, ਰਿਟਾਇਰਡ ਨੇ ਜਿਹੜੇ। ਸਤਿ ਸ਼੍ਰੀ ਅਕਾਲ।
Sir Paramjit Singh Dhindsa, Vice President, Ex Army Welfare Committee Punjab. ਅੱਜ ਦਾ ਜਿਹੜਾ ਇਹ ਮਤਲਬ ਕਿ ਸੰਸਕਾਰ ਹੈ, ਸੰਸਕਾਰ ਰੋਜ਼ ਪਿੰਡਾਂ ਦੇ ਵਿੱਚ ਹੁੰਦੇ ਨੇਗੇ, ਰੋਜ਼ ਮੜੀਆਂ ਦੇ ਵਿੱਚ ਹੁੰਦੇ ਨੇ।
ਸਿੰਘ ਦੇ ਨਾਂ ਤੇ।
ਗੁਰਜੰਟ, ਇੱਕ ਮਿੰਟ। ਸ਼ਹੀਦ ਡੈਥਾਂ ਰੋਜ਼ ਹੁੰਦੀਆਂ ਨੇ ਪਿੰਡਾਂ ਦੇ ਵਿੱਚ, ਰੋਜ਼ ਮਤਲਬ ਕਿ ਲੋਕਾਂ ਮਤਲਬ ਕਿ ਆਪਣੇ ਡੈਥ ਹੋ ਜਾਂਦੀ ਹੈ ਤੇ ਉਹਨਾਂ ਦੇ ਮਤਲਬ ਕਿ ਸੰਸਕਾਰ ਹੁੰਦੇ ਨੇ। ਪਰ ਅੱਜ ਸਾਡਾ ਅੱਖੀਆਂ ਦਾ ਤਾਰਾ ਨਮੋਲ ਦਾ, ਜਿਹੜਾ ਕਿ ਸਿੱਕਮ ਦੇ ਵਿੱਚ ਸ਼ਹੀਦ ਹੋਇਆ, ਉਹਦਾ ਜਿਹੜਾ ਅੱਜ ਆਪਣਾ ਸ਼ਹੀਦੀ ਅੰਤਿਮ ਸੰਸਕਾਰ ਹੈ, ਇਹ ਅੰਤਿਮ ਸੰਸਕਾਰ ਸਾਰੇ ਪਿੰਡ ਦੇ ਨਗਰਾਂ ਦੇ ਮਤਲਬ ਕਿ ਨੌਜਵਾਨਾਂ ਨੇ ਨਗਰ ਨਮੋਲ ਦੇ ਵਿੱਚ, ਜੇ ਕਹੀਏ ਅੱਜ ਕੋਈ ਚੁੱਲ੍ਹਾ ਵੀ ਨਹੀਂ ਬਲਿਆ ਹੈਗਾ, ਨਗਰ ਨਮੋਲ ਦੇ ਵਿੱਚ ਅੱਜ ਚੁੱਲ੍ਹਾ ਵੀ ਨਹੀਂ ਬਲਿਆ। ਤਾਂ ਕਿਉਂਕਿ ਨਗਰ ਨਮੋਲ ਦੇ ਜੋ ਆਪਣਾ ਨਗਰ ਨਮੋਲ ਦਾ ਆਪਣਾ ਜੰਪਲ ਬੇਟਾ ਲੈਂਸ ਨਾਇਕ ਸ਼ਹੀਦ ਰਿੰਕੂ ਸਿੰਘ, ਉਹ ਸ਼ਹੀਦ ਹੋਏ ਨੇ। ਅੱਜ ਸਨਮਾਨ ਕਿੰਨੇ ਸਨਮਾਨ ਦੇ ਨਾਲ ਆਪਣਾ ਉਹਨਾਂ ਦਾ ਅੰਤਿਮ ਸੰਸਕਾਰ ਹੋ ਰਿਹਾ ਹੈ। ਇਹੋ ਜਿਹਾ ਪਹਿਲਾਂ ਕਦੇ ਨਹੀਂ ਹੋਇਆ, ਤਾਂ ਅੱਗੇ ਨੂੰ ਹੁੰਦਾ ਰਹੇਗਾ। ਤੁਹਾਡੇ ਮਾਧਿਅਮ ਰਾਹੀਂ ਮੈਂ ਦੱਸਣਾ ਚਾਹੁੰਦਾ ਵੀ ਸ਼ਹੀਦੀ ਹੈ, ਸ਼ਹੀਦ ਬਹੁਤ ਵੱਡੇ ਹੁੰਦੇ ਨੇ। ਕਰਤਾਰ ਸਿੰਘ ਸਰਾਭਾ ਨੇ ਦੋ ਲਾਈਨਾਂ ਲਿਖੀਆਂ ਸੀਆਂ, ਸੇਵਾ ਦੇਸ਼ ਦੀ ਜਿੰਦੜੀਏ ਬੜੀ ਔਖੀ, ਗੱਲਾਂ ਕਰਨੀਆਂ ਢੇਰ ਸਵੱਲੀਆਂ ਨੇ, ਜਿਨ੍ਹਾਂ ਦੇਸ਼ ਦੀ ਸੇਵਾ ਦੇ ਵਿੱਚ ਪੈਰ ਪਾਇਆ, ਉਹਨਾਂ ਲੱਖ ਮੁਸੀਬਤਾਂ ਝੱਲੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਖ ਸਕਦੇ ਹੋ ਜੋ ਸੂਬੇਦਾਰ ਸਨ ਕਿ ਇਹਨਾਂ ਦੇ ਜੋ ਸਾਥੀ ਆਰਮੀ ਦੇ ਸਾਥੀ ਹਨ, ਬੇਸ਼ੱਕ ਰਿਟਾਇਰ ਹੋ ਗਏ ਨੇ, ਪਰ ਜੇ ਅੱਜ ਆਪਾਂ ਦੇਖ ਸਕਦੇ ਹੋ ਕਿ ਸਾਰਾ ਪਿੰਡ ਜਿਹੜਾ ਨਾਰੇ ਨਾਲ ਜਿਹੜਾ ਸਾਰਾ ਪਿੰਡ ਜਿਹੜਾ ਇੱਥੇ ਦੇਖ ਸਕਦੇ ਹੋ ਕਿ
ਸ਼ਹੀਦ ਲੈਂਸ ਨਾਇਕ ਰਿੰਕੂ ਸਿੰਘ, ਕਿਉਂਕਿ ਇਹ ਸ਼ਹੀਦ ਦੀ ਲਾਸਟ
ਦੇਖ ਸਕਦੇ ਹੋ ਕਿ ਹਰੇਕ ਦੀ ਅੱਖ ਨਮ ਹੈ, ਪਰ ਜੇ ਜਿਹੜੀ ਸਲਾਮੀ ਦੇਣ ਲਈ ਇੱਕ ਇੱਜ਼ਤ ਮਾਣ ਹੈ ਜੋ ਅੱਜ ਰਿੰਕੂ ਸਿੰਘ ਜੀ ਨੂੰ ਸਾਰਾ ਪਿੰਡ, ਭਾਵੇਂ ਛੋਟੇ ਬੱਚੇ ਲਗਾ ਲਓ।
ਨਾਇਕ ਰਿੰਕੂ ਸਿੰਘ, ਕੋਈ ਇਹ ਸ਼ਹੀਦ ਦੀ ਲਾਸਟ।
ਜੇ ਗੱਲ ਕਰੀ ਜਾਵੇ ਤਾਂ ਛੋਟੇ ਛੋਟੇ ਬੱਚੇ ਵੀ ਉਰੇ ਆਏ ਨੇ, ਉਹਨਾਂ ਨਾਲ ਵੀ ਗੱਲ ਕਰਦੇ ਆ। ਕੀ ਨਾਮ ਬੇਟਾ?
ਮੇਰਾ ਨਾਮ ਜੀ ਸਾਹਿਲ ਖਾਨ।
ਕਿੰਨੀ ਉਮਰ ਹੈ ਪੁੱਤ?
ਮੇਰੀ 11 ਸਾਲ।
ਤੁਹਾਨੂੰ ਪਤਾ ਅੱਜ ਉਰੇ ਕੀ ਹੋਇਆ?
ਹਾਂਜੀ।
ਕੀ ਹੋਇਆ ਪੁੱਤ?
ਇਹ ਰਿੰਕੂ ਸਿੰਘ ਜੀ ਸ਼ਹੀਦ ਹੋ ਗਏ ਦੇਸ਼ ਦੇ ਲਈ।
ਅੱਛਾ ਜੀ। ਤੇ ਬੜਾ ਦੁੱਖ ਹੁੰਦਾ ਹੋਊਗਾ ਨਾ ਸਾਰੇ ਘਰੇ, ਕੀ ਮੰਮੀ ਡੈਡੀ ਕੀ ਕਹਿੰਦੇ?
ਸਾਰੇ ਸਾਰੇ ਦੁੱਖ ਮਨਾ ਰਹੇ ਨੇ ਜੀ ਇਸ ਰਿੰਕੂ ਸਿੰਘ ਲਈ।
ਬਾਕੀ ਆਰਮੀ ਸਾਹਿਬ ਉਹਦੇ
ਇਸ ਕਰਕੇ ਸਾਡੇ ਪਿੰਡ 'ਚ ਸਾਰੇ ਚ ਚੁੱਲ੍ਹਾ ਨਹੀਂ ਬਲਦਾ ਅੱਜ।
ਕੋਈ ਮੈਨ ਕੱਪੇ ਹੁੰਦੇ ਨੇ।
ਦੇਖ ਸਕਦੇ ਹੋ ਕਿ ਇੱਕ 11 ਸਾਲ ਦਾ ਬੱਚਾ ਹੈ ਜੋ ਅੱਜ ਇੱਥੇ ਅੰਤਿਮ ਰਸਮਾਂ ਤੇ ਪਹੁੰਚਿਆ, ਕਿਉਂਕਿ ਉਸ ਦਾ ਆਖਣਾ ਹੈ ਕਿ ਅੱਜ ਸਾਰੇ ਪਿੰਡ ਦੇ ਵਿੱਚ ਜਿਹੜਾ ਇੱਕ ਚੁੱਲ੍ਹਾ ਨਹੀਂ ਚੱਲਿਆ। ਤੁਹਾਨੂੰ ਦੱਸਣਾ ਚਾਹਾਂਗੇ ਕਿ ਜੋ ਰਿੰਕੂ ਸਿੰਘ ਜੀ ਸ਼ਹਾਦਤ ਨੂੰ ਪ੍ਰਾਪਤ ਹੋਏ ਨੇ, ਉਹਨਾਂ ਵੱਲੋਂ ਜੋ ਅੱਜ ਇੱਕ ਸ਼ਹੀਦੀ ਦਿੱਤੀ ਗਈ ਤਾਂ ਸਾਰੇ ਪਿੰਡ ਨੂੰ ਉਸ ਦੇ ਉੱਤੇ ਮਾਣ ਹੈ, ਸਾਰੇ ਦੇਸ਼ ਨੂੰ ਉਹਨਾਂ ਤੇ ਮਾਣ ਹੈ। ਸੰਗਰੂਰ ਤੋਂ ਰਵੀ ਸ਼ਰਮਾ, Punjabi Live TV।